ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal, ਜਿਨ੍ਹਾਂ ਨੇ ਅੱਜ ਆਪਣਾ ਸ਼੍ਰੋਮਣੀ Akali Dal ਪਾਰਟੀ ਨੇ ਨਵਾਂ ਪ੍ਰਧਾਨ ਚੁਣਿਆ ਹੈ। ਨੱਬੇ ਦਿਨਾਂ ਬਾਅਦ ਅੱਜ ਸ਼੍ਰੋਮਣੀ Akali Dal ਨੂੰ ਇੱਕ ਮਜ਼ਬੂਤ ਤੇ ਇੱਕ ਸੀਨੀਅਰ ਲੀਡਰ ਪ੍ਰਧਾਨ ਦੇ ਰੂਪ ਵਿੱਚ ਮਿਲਿਆ ਹੈ। ਸੋ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਬਣਨ ਤੋਂ ਬਾਅਦ ਪਹਿਲਾ ਐਲਾਨ ਕੀਤਾ ਹੈ। ਉਹਨਾਂ ਦੇ ਪਹਿਲੇ ਐਲਾਨ ਦੇ ਨਾਲ ਹੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਸਿਆਸਤ ਗਰਮਾ ਗਈ ਹੈ। ਪੰਜਾਬ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੇ ਲੁਧਿਆਣਾ ਦੀ ਜਿਮਨੀ ਚੋਣ ਨੂੰ ਲੈ ਕੇ ਉਹਨਾਂ ਨੇ ਆਪਣੇ ਵੱਲੋਂ ਇੱਕ ਸੰਦੇਸ਼ ਦਿੱਤਾ ਹੈ। ਉਹਨਾਂ ਦਾ ਉਹ ਸੰਦੇਸ਼ ਜੋ ਪੰਜਾਬ ਦੇ ਵਿੱਚ ਅਕਾਲੀ ਵਰਕਰ ਤੇ ਪੰਜਾਬ ਦੇ ਵਿੱਚ ਸਿੱਖ ਕੌਮ ਦੇ ਉਹ ਆਗੂ ਸੁਖਬੀਰ ਸਿੰਘ ਬਾਦਲ ਦੇ ਇਸ ਐਲਾਨ ਨਾਲ, ਇਸ ਸੰਦੇਸ਼ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹੋ ਗਏ ਨੇ। ਉਹ ਕੀ ਸੰਦੇਸ਼ ਹੈ? ਜੋ ਕਿ ਸ਼੍ਰੋਮਣੀ Akali Dal ਬਾਦਲ ਪੰਜਾਬ ਦੀ ਖੇਤਰੀ ਪਾਰਟੀ ਹੈ। ਸੋ ਪਿਛਲੇ ਲੰਬੇ ਸਮੇਂ ਤੋਂ ਸ਼੍ਰੋਮਣੀ Akali Dal, ਜਿਸ ਨੇ ਪੰਜਾਬ ਦੀ ਸੱਤਾ ਦੇ ਵਿੱਚ ਲਗਭਗ ਪੱਚੀ ਸਾਲ ਰਾਜ ਕੀਤਾ ਹੈ, ਜਦੋਂ ਵੀ ਸ਼੍ਰੋਮਣੀ Akali Dal ਸੱਤਾ ਵਿੱਚ ਆਇਆ ਹੈ, ਪੰਜਾਬ ਨੇ ਤਰੱਕੀਆਂ ਕੀਤੀਆਂ ਨੇ। ਪੰਜਾਬ ਦੇ ਵਿੱਚ ਪਹਿਲੀ ਵਾਰ ਸਰਕਾਰ ਬਣੀ ਸੀ ਜਦੋਂ ਸ਼੍ਰੋਮਣੀ Akali Dal ਦੀ ਨਿਰੋਲ ਉੱਨੀ ਸੌ ਅਠਾਨਵੇਂ ਦੇ ਵਿੱਚ, ਤਾਂ ਉਸ ਵਕਤ ਪੰਜਾਬ ਦੇ ਜਿਹੜੇ ਪਹਿਲੇ ਹਾਲਾਤ ਸੀ ਬਹੁਤ ਹੀ ਜਿਹੜੇ ਖਰਾਬ ਹੋਏ ਹੋਏ ਸੀ। ਜਿਸ ਤਰ੍ਹਾਂ ਪੰਜਾਬ ਦੇ ਕਾਂਗਰਸ ਦੀ ਸਰਕਾਰ ਸੀ ਔਰ ਮੁੱਖ ਮੰਤਰੀ ਜਿਨ੍ਹਾਂ ਨੂੰ ਮਾਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਕੋਈ ਵੀ ਵੱਡਾ ਲੀਡਰ ਬਾਹਰ ਨਿਕਲਣੋਂ ਡਰਦਾ ਸੀ। ਸੋ Akali Dal ਸਰਕਾਰ ਬਣਨ ਤੋਂ ਬਾਅਦ ਪੰਜਾਬ ਵਿੱਚ ਸ਼ਾਂਤੀ ਕਾਇਮ ਹੋਈ। ਪੰਜਾਬ ਦੇ ਵਿੱਚ ਜਿਹੜਾ ਉਹ ਕਾਲਾ ਦੌਰ ਸੀ ਉਸ ਨੂੰ ਖਤਮ ਕੀਤਾ ਗਿਆ। ਸੋ ਉਸ ਤੋਂ ਬਾਅਦ ਲਗਾਤਾਰ Akali Dal ਨੇ ਮਜ਼ਬੂਤੀ ਕੀਤੀ ਔਰ ਦੋ ਹਜ਼ਾਰ ਸੱਤ ਦੇ ਵਿੱਚ ਫਿਰ Akali Dal ਸਰਕਾਰ ਬਣਦੀ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਫਿਰ ਮੁੱਖ ਮੰਤਰੀ ਬਣਦੇ ਨੇ ਚੌਥੀ ਵਾਰ, ਤਾਂ ਉਹਨਾਂ ਨੇ ਫਿਰ ਪੰਜਾਬ ਦੇ ਵਿੱਚ ਵਿਕਾਸ ਦੀਆਂ ਹਨੇਰੀਆਂ ਲਿਆਂਦੀਆਂ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਕੈਬਨਿਟ ਦੇ ਵਿੱਚ ਹੁੰਦੇ ਨੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ Akali Dal ਦੇ ਪ੍ਰਧਾਨ ਵੀ ਹੁੰਦੇ ਨੇ ਤੇ ਮੁੱਖ ਮੰਤਰੀ ਵੀ ਬਣਦੇ ਨੇ, ਫਿਰ Akali Dal ਦਾ ਜੋ ਤਰੱਕੀ ਹੋਈ ਪੰਜਾਬ ਦੇ ਵਿੱਚ ਉਹ ਕਿਸੇ ਤੋਂ ਛੁਪੀ ਨਹੀਂ। ਸੋ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਅੱਠ ਦੇ ਵਿੱਚ Akali Dal ਦੀ ਵਾਗਡੋਰ ਸੰਭਾਲਦੇ ਨੇ, ਨੌਜਵਾਨ ਚਿਹਰਾ ਹੁੰਦੇ ਨੇ ਔਰ ਉਹਨਾਂ ਨੇ ਚਾਰ ਸਾਲ ਦੇ ਵਿੱਚ Akali Dal ਨੂੰ ਹੋਰ ਮਜ਼ਬੂਤ ਕੀਤਾ। ਤਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਜੋ ਪਹਿਲਾਂ ਰੀਤ ਚੱਲੀ ਆ ਰਹੀ ਸੀ ਕਿ ਇੱਕ ਵਾਰ ਅਕਾਲੀ, ਇੱਕ ਵਾਰ ਕਾਂਗਰਸ, ਇੱਕ ਵਾਰ ਅਕਾਲੀ, ਇੱਕ ਵਾਰ ਕਾਂਗਰਸ, ਉਹ ਰੀਤ ਟੁੱਟ ਗਈ।
ਸੁਖਬੀਰ ਸਿੰਘ ਬਾਦਲ ਨੇ ਪਹਿਲੀ ਵਾਰ ਪ੍ਰਧਾਨ ਹੁੰਦਿਆਂ ਹੋਇਆਂ ਉਹ ਰੀਤ ਨੂੰ ਤੋੜ ਕੇ Akali Dal ਨੂੰ ਦੁਬਾਰਾ ਸੱਤਾ ਵਿੱਚ ਲੈ ਆਂਦਾ। ਸਾਰਿਆਂ ਦੇ ਮੂੰਹ 'ਚ ਉਂਗਲਾਂ ਆ ਗਈਆਂ ਕਿ Akali Dal ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਸੀ ਕਿ ਲੋਕ ਬਦਲਾਅ ਕਰ ਦਿੰਦੇ ਸੀ, ਪਰ ਐਸਾ ਕੀ ਕੀਤਾ Akali Dal ਦੀ ਸਰਕਾਰ ਨੇ ਜਿਹੜਾ ਦੁਬਾਰਾ ਲੋਕਾਂ ਨੇ ਰਿਪੀਟ ਕਰ ਦਿੱਤੀ। ਸੋ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਵਿੱਚ ਜਦੋਂ ਵਾਂਗਡੋਰ ਆਪਣੇ ਹੱਥਾਂ ਦੇ ਵਿੱਚ ਲਈ ਤਾਂ ਪੰਜਾਬ ਨੂੰ ਹੋਰ ਵੀ ਮਜ਼ਬੂਤ ਕੀਤਾ। ਵੱਡੇ ਵੱਡੇ ਪ੍ਰੋਜੈਕਟ ਆਏ ਪੰਜਾਬ ਵਿੱਚ, ਪੰਜਾਬ ਨੂੰ ਊਰਜਾ ਸਰਪਲਸ ਬਣਾ ਦਿੱਤਾ, ਜਦੋਂ ਕਿ ਪਹਿਲਾਂ ਇੱਥੇ ਬਿਜਲੀ ਦੀ ਬਹੁਤ ਦਿੱਕਤ ਸੀ। ਪੰਜਾਬ ਵਿੱਚ ਇੰਡਸਟਰੀ ਨਹੀਂ ਸੀ, ਜਦੋਂ ਕਿ ਕਾਲਾ ਦੌਰ ਸੀ, ਇੰਡਸਟਰੀ ਚਲੀ ਗਈ ਸੀ ਪੰਜਾਬ ਵਿੱਚੋਂ ਬਾਹਰ। ਪਰ ਜਦੋਂ ਸੁਖਬੀਰ ਸਿੰਘ ਬਾਦਲ ਨੇ ਵਾਂਗਡੋਰ ਸੰਭਾਲੀ, ਇੱਥੇ ਇੰਡਸਟਰੀ ਵਾਪਸ ਆਈ, ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ, ਹਾਈਵੇ ਸੜਕਾਂ ਵੱਡੀਆਂ ਬਣੀਆਂ। ਉਸ ਤੋਂ ਬਾਅਦ ਪੰਜਾਬ ਦੇ ਕਿਸਾਨਾਂ ਬਾਰੇ ਉਹਨਾਂ ਨੂੰ ਬਿਜਲੀ ਮੁਫਤ ਦਿੱਤੀ ਗਈ। ਪੰਜਾਬ ਦੀ ਕਿਸਾਨੀ ਨੂੰ ਪਹਿਲ ਦੇ ਆਧਾਰ 'ਤੇ ਜੋ ਸਭ ਤੋਂ ਉੱਪਰ ਲੈ ਕੇ ਆਏ ਅਕਾਲੀ ਸਰਕਾਰ ਦੇ ਵਿੱਚ। ਸੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੁਝ ਅਜਿਹੀਆਂ ਘਟਨਾ ਵਾਪਰ ਗਈਆਂ ਜਿਨ੍ਹਾਂ ਦੇ ਪਿੱਛੇ ਅੱਜ ਤੱਕ ਵੀ ਸਮਝ ਨਹੀਂ ਆਈ ਕਿ ਉਹ ਕੌਣ ਸੀ ਜਿਨ੍ਹਾਂ ਨੇ ਇਹ ਸਾਰਾ ਕੁਝ ਕਰਵਾਇਆ, ਪਰ ਬਦਨਾਮ ਕੀਤਾ ਗਿਆ Akali Dal ਨੂੰ, ਸੁਖਬੀਰ ਸਿੰਘ ਬਾਦਲ ਨੂੰ। ਸੋ ਉਸ ਤੋਂ ਬਾਅਦ ਸਤਾਰਾਂ ਦੇ ਵਿੱਚ Akali Dal ਸੱਤਾ ਤੋਂ ਬਾਹਰ ਹੋ ਗਿਆ। Akali Dal ਜਦੋਂ ਸੱਤਾ ਤੋਂ ਬਾਹਰ ਹੋਇਆ ਤਾਂ ਫਿਰ Akali Dal ਦੇ ਖਿਲਾਫ ਬਹੁਤ ਸਾਰੀਆਂ ਜਿਹੜੀਆਂ Akali Dal ਨੂੰ ਖਤਮ ਕਰਨ ਵਾਲੀਆਂ ਏਜੰਸੀਆਂ ਖੜ੍ਹੀਆਂ ਹੋ ਗਈਆਂ ਔਰ ਉਹਨਾਂ ਨੇ ਲਗਾਤਾਰ Akali Dal ਨੂੰ ਢਾਹ ਲਾਈ। Akali Dal ਦੇ ਵਿੱਚੋਂ ਹੀ ਲੀਡਰਾਂ ਨੂੰ ਅਲੱਗ ਕਰਕੇ ਅਤੇ ਉਹਨਾਂ ਨੇ Akali Dal ਦੇ ਬਾਰੇ ਬੋਲ ਕਬੋਲ ਸ਼ੁਰੂ ਕਰ ਦਿੱਤੇ, ਜੋ Akali Dal ਦੀ ਸਥਿਤੀ ਅੱਜ ਇਹ ਹੋ ਗਈ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਆਈਆਂ, Akali Dal ਸਿਰਫ ਤੇ ਸਿਰਫ ਤਿੰਨ ਸੀਟਾਂ ਜਿੱਤਣ ਵਿੱਚ ਕਾਮਯਾਬ ਹੋਇਆ, ਪਰ ਲਗਾਤਾਰ ਪਛੜਦਾ ਗਿਆ, ਜਿਸ ਨੂੰ ਲੈ ਕੇ Akali Dal ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਸਜ਼ਾ ਸੁਣਾਈ ਗਈ, ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨਾਂ ਕੋਲੋਂ ਬਜਰ ਗਲਤੀਆਂ ਹੋਈਆਂ, ਉਹ ਸੁਖਬੀਰ ਸਿੰਘ ਬਾਦਲ ਨੇ ਸਾਰੀ ਸਥਿਤੀ ਨੂੰ ਸੰਭਾਲਣ ਲਈ ਸਾਰੀਆਂ ਗਲਤੀਆਂ ਆਪਣੇ ਸਿਰ 'ਤੇ ਲਈਆਂ, ਜਿਹੜੇ ਕਿ ਦੂਸਰੇ ਲੀਡਰਾਂ ਦੇ ਉੱਪਰ ਕੋਈ ਇਲਜ਼ਾਮ ਨਾ ਲੱਗੇ। ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਪੰਜਾਬ ਖਾਤਰ ਜੋ ਇਹ ਸਭ ਕੁਛ ਕੀਤਾ, ਪਰ ਉਸ ਤੋਂ ਬਾਅਦ ਵੀ ਕੁਝ ਏਜੰਸੀਆਂ ਦੇ ਵੱਲੋਂ ਜਿਹੜੇ Akali Dal ਦੇ ਕੁਝ ਲੀਡਰ ਸੀ ਉਹਨਾਂ ਦੇ ਵਿੱਚ ਕੁਝ ਅਜਿਹੇ ਸ਼ਬਦ ਭਰੇ ਕਿ ਉਹ Akali Dal ਨੂੰ ਲਗਾਤਾਰ ਬਦਨਾਮ ਕਰਨ ਲੱਗੇ। ਸੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਇਹ Akali Dal ਦੇ ਸਾਰੀ ਲੀਡਰਸ਼ਿਪ ਭੰਗ ਕਰ ਦਿੱਤੀ ਗਈ, ਦੁਬਾਰਾ ਭਰਤੀ ਹੋਈ। ਦੁਬਾਰਾ ਭਰਤੀ ਹੋਣ ਤੋਂ ਬਾਅਦ Akali Dal ਦੇ ਜਿਹੜੇ ਜਥੇਬੰਦਕ ਚੋਣਾਂ ਹੋਈਆਂ, ਉਹਨਾਂ ਦੇ ਵਿੱਚ ਫਿਰ ਜ਼ਿਲ੍ਹਾ ਡੈਲੀਗੇਟ ਚੁਣੇ ਗਏ ਔਰ ਜਿਨ੍ਹਾਂ ਨੇ ਅੱਜ Akali Dal ਦਾ ਅਗਲਾ ਪ੍ਰਧਾਨ ਚੁਣਿਆ, ਜੋ ਸੁਖਬੀਰ ਸਿੰਘ ਬਾਦਲ ਨੇ ਅੱਜ ਵਾਂਗਡੋਰ ਸੰਭਾਲੀ ਏ। ਔਰ ਸੁਖਬੀਰ ਸਿੰਘ ਬਾਦਲ ਨੇ ਅੱਜ ਵਾਂਗਡੋਰ ਸੰਭਾਲਣ ਤੋਂ ਬਾਅਦ ਇਹ ਪਹਿਲਾ ਵੱਡਾ ਬਿਆਨ ਦਿੱਤਾ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਪੂਰੇ ਤਾਕਤ ਦੇ ਨਾਲ ਲੜਾਂਗੇ ਔਰ Akali Dal ਸੱਤਾ ਵਿੱਚ ਲੈ ਕੇ ਆਵਾਂਗੇ। ਉਸ ਤੋਂ ਪਹਿਲਾਂ ਕਿ ਲੁਧਿਆਣਾ ਦੀ ਪੱਛਮੀ ਜਿਮਨੀ ਚੋਣ ਵੀ Akali Dal ਜਿੱਤੇਗਾ। ਹੁਣ ਉਹਨਾਂ ਨੇ ਆਪਣੇ ਵਰਕਰਾਂ ਨੂੰ, ਆਪਣੇ ਲੀਡਰਾਂ ਨੂੰ ਜੋ ਇੱਕ ਸੰਦੇਸ਼ ਦਿੱਤਾ ਕਿ ਹਰੇਕ ਵਰਕਰ ਦੀ, ਛੋਟੇ ਤੋਂ ਛੋਟੇ ਦੀ ਤੇ ਹਰੇਕ ਲੀਡਰ ਦੀ ਜਿਹੜੀ ਇਹ ਗੱਲ ਸੁਣੀ ਜਾਇਆ ਕਰੇਗੀ। ਜਦੋਂ ਕਿ ਮੀਡੀਆ ਵਿੱਚ ਆਉਣ ਤੋਂ ਪਹਿਲਾਂ ਉਹ ਮੇਰੇ ਨਾਲ ਆ ਕੇ ਗੱਲ ਕਰਨ, ਪਾਰਟੀ ਦੀ ਕੋਰ ਕਮੇਟੀ ਨਾਲ ਗੱਲ ਕਰਨ, ਉਹਨਾਂ ਦੇ ਸੁਝਾਅ ਸੁਣਿਆ ਜਾਇਆ ਕਰਨਗੇ ਔਰ ਉਹਨਾਂ ਨੂੰ ਅਸੀਂ ਲਾਗੂ ਵੀ ਕਰਿਆ ਕਰਾਂਗੇ। ਸੁਖਬੀਰ ਸਿੰਘ ਬਾਦਲ ਨੇ ਸਾਰੇ ਜੋ ਅਕਾਲੀ ਲੀਡਰਸ਼ਿਪ ਨੂੰ ਕਿਹਾ ਕਿ ਪੰਜਾਬ ਔਰ ਪੰਜਾਬੀਆਂ ਨੂੰ ਵਧਾਈ ਦਿੰਦਿਆਂ ਹੋਇਆਂ ਜੋ ਅੱਜ ਉਹਨਾਂ ਨੇ ਸੇਵਾ ਦੁਬਾਰਾ ਸੰਭਾਲੀ ਹੈ ਔਰ ਉਹਨਾਂ ਨੇ ਲੋਕਾਂ ਦੇ ਉੱਪਰ ਜਿਹੜਾ ਵਿਸ਼ਵਾਸ ਕੀਤਾ ਹੈ, ਪੰਜਾਬੀਆਂ ਨੇ ਉਸ ਵਿਸ਼ਵਾਸ 'ਤੇ ਖਰਾ ਉਤਰਨ ਦਾ ਸੰਦੇਸ਼ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੋ ਪੱਚੀ ਅਪ੍ਰੈਲ ਨੂੰ ਉਹਨਾਂ ਦੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪੂਰੇ ਦੇਸ਼ ਵਿੱਚ ਬਰਸੀ ਮਨਾਈ ਜਾ ਰਹੀ ਹੈ, ਦਿੱਲੀ, ਹਰਿਆਣਾ, ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰ 'ਤੇ ਉਹ ਸਾਰੇ ਅਕਾਲੀ ਵਰਕਰ ਉੱਥੇ ਪਹੁੰਚਣ ਔਰ ਵੱਧ ਤੋਂ ਵੱਧ ਅਕਾਲੀ ਵਰਕਰ ਜਿਹੜੇ ਪਹੁੰਚ ਕੇ ਉਸ ਦੇ ਵਿੱਚ Akali Dal ਦਾ ਇੱਕ ਸੰਦੇਸ਼ ਲੈਣ। ਔਰ ਇਸ ਦੇ ਨਾਲ ਹੀ ਕੱਲ੍ਹ ਤਲਵੰਡੀ ਸਾਬੋ ਵਿਖੇ ਉਹਨਾਂ ਨੇ ਕਿਹਾ ਕਿ ਸਾਰੇ Akali Dal ਦੇ ਵਰਕਰਾਂ ਨੂੰ ਉੱਥੇ ਵੱਧ ਚੜ੍ਹ ਕੇ ਪਹੁੰਚਣਾ ਚਾਹੀਦਾ, ਜੋ ਦਸ ਵਜੇ ਉੱਥੇ ਪਹੁੰਚ ਕੇ Akali Dal ਦੀ ਇੱਕ ਬਹੁਤ ਵੱਡੀ ਕਾਨਫਰੰਸ ਨੂੰ ਸਫਲ ਕਰਨ।